ਤੇ ਰੱਖੀ ਆ ਜੀ ਚਾਹ। ਮੈਂ ਕਿਹਾ ਚਲੋ ਚਾਹ ਚੂਹ ਪੀਨੇ ਆਪਣੀ, ਤੇ ਦੁੱਧ ਲੈ ਕੇ ਆਂਦਾ ਸੀ ਇੱਥੋਂ ਬਾਹਰੋਂ। ਇਹ ਆ ਜੀ ਆਪਣਾ ਰੂਮ, ਰਸੋਈ ਘਰ ਜੀ, ਕਿਚਨ ਆਪਣੀ। 6:30 ਹੋ ਗਏ ਆ ਜੀ ਤੇ ਗੱਡੀ ਵਿੱਚ ਆਏ ਸੀ ਤੇ ਆਟਾ ਹੋ ਗਿਆ ਜੀ ਗੁੰਨ। ਗੁੱਡ ਮਾਰਨਿੰਗ ਜੀ, ਸਵਾਗਤ ਹੈ ਇੱਕ ਨਵੇਂ ਦਿਨ ਦੇ ਵਿੱਚ ਤੁਹਾਡਾ ਸਾਰਿਆਂ ਦਾ। ਤੋ ਆਪਣੀ ਸ਼ੁਰੂਆਤ ਹੋ ਰਹੀ ਹੈ ਜੀ ਇਸ ਟਾਈਮ ਬਰਮਪੁਰ ਤੋਂ ਮੰਡੀ ਵਿੱਚ। ਤੇ ਰਾਤ ਆਪਾਂ ਕੱਲ ਆਪਾਂ ਆ ਗਏ ਸੀਗੇ, ਪਿੱਛੇ ਪੰਪ ਤੇ ਰੋਕ ਲਈ ਸੀ ਗੱਡੀ ਆਣ ਕੇ ਤੇ ਸੌ ਸੂ ਗਏ। ਸ਼ਾਮੀ 6 ਵਜੇ ਇਹਨਾਂ ਦਾ ਫੋਨ ਆਇਆ ਤੇ ਲਿਆ ਕੇ ਇੱਥੇ ਲਾ ਕੇ ਸੌਂ ਗਏ ਸੀਗੇ ਜੀ। ਤੇ ਸਵੇਰੇ ਇਹਨਾਂ ਨੇ ਠਾਲਿਆ ਆ, ਠਾਲ ਕੇ ਤੇ ਗੱਡੀ ਆਪਣੀ ਲਵਾ ਲਈ ਆ ਪੁਆਇੰਟ ਤੇ, ਤੇ ਕਰ ਰਹੇ ਆ ਜੀ ਗੱਡੀ ਖਾਲੀ, ਅੱਧੀ ਤੋਂ ਜ਼ਿਆਦਾ ਗੱਡੀ ਖਾਲੀ ਹੋ ਗਈ ਆ। ਨੀਂਦ ਨੂੰਦ ਜੀ ਨਹੀਂ ਸੈੱਟ ਹੋ ਰਹੀ ਸੀਗੀ। ਰਾਤ ਵੀ ਬੜੀ ਆ ਕੇ ਬਸ ਲਾ ਕੇ ਗੱਡੀ ਤੇ ਰੋਟੀ ਖਾਧੀ, ਆਉਂਦੇ ਹੀ ਖਾ ਖੂ ਕੇ ਤੇ ਸੌਂ ਗਏ। ਤੇ ਸਵੇਰੇ 4 ਵਜੇ ਉਹਨਾਂ ਨੇ ਠਾਲ ਲਿਆ, ਫੇਰ ਠਾਲ ਕੇ ਤੇ ਫੇਰ ਕਹਿੰਦੇ ਲਾਓ ਗੱਡੀ, ਤਰਪਾਲਾਂ ਤਰਪੂਲਾਂ ਖੋਲੀਆਂ, ਖੋਲ ਖੂਲ ਕੇ ਤੇ ਫੇਰ ਗੱਡੀ ਕਰਕੇ ਪੁਆਇੰਟ ਤੇ ਲਾਤੀ ਸੀਗੀ। ਤੇ ਹੁਣ ਫੇਰ ਉਹਨਾਂ ਨੇ ਠਾਲਿਆ, ਪਏ ਸੀਗੇ, ਕਹਿੰਦੇ ਗੱਡੀ ਥੋੜੀ ਜਿਹੀ ਬੈਕ ਕਰੋ, ਤਰਪਾਲ ਹੋਰ ਜ਼ਿਆਦਾ ਖੋਲੋ, ਕਿਉਂ ਬਰਸਾਤ ਹੋਣ ਡਈ ਆ ਇੱਧਰ। ਮੀਂਹ ਦਾ ਕੋਈ ਯਕੀਨ ਨਹੀਂ, ਕਦੋਂ ਆ ਜਾਂਦਾ ਤੇ ਕਦੋਂ ਹਟ ਪੈਂਦਾ ਆ, ਹਟ ਜਾਂਦਾ ਆ, ਬਸ ਇਹੀ ਚੱਲੀ ਜਾਂਦਾ ਆ। ਤੇ ਇਸ ਕਰਕੇ ਹੁਣ ਫੇਰ ਉਹਨੇ ਆਪਣੀ ਉੱਪਰ ਤਰਪਾਲ ਦੇਖੋ ਸੈੱਟ ਕਰਕੇ ਉਹ ਲਾਈ ਆ ਉੱਪਰ, ਤੇ ਥੱਲੇ ਆਪਣੀ ਇੱਕ ਬਲੂ ਕਲਰ ਵਾਲੀ ਤਰਪਾਲ ਪਾਈ ਹੋਈ ਆ। ਤੇ ਕਰ ਰਹੇ ਆ ਬਸ ਖਾਲੀ ਹੁਣ, ਤੇ ਲੱਗੇ ਆ ਹੁਣ ਚਾਹ ਪਾਣੀ ਕਰਨ, ਨਾਸ਼ਤਾ ਨੁਸ਼ਤਾ ਕਰਦੇ ਆ, ਚਾਹ ਪਾਣੀ ਪੀਨੇ ਆ ਬਣਾ ਕੇ, ਤੇ ਫਿਰ ਮਿਲਦੇ ਆ ਤੁਹਾਨੂੰ, ਕਰਦੇ ਆ ਗੱਲਬਾਤ। ਤੇ ਗੱਡੀ ਆਪਣੀ ਅੱਧੀ ਤੋਂ ਜ਼ਿਆਦਾ ਖਾਲੀ ਹੋ ਗਈ ਆ। ਤੇ ਇੱਧਰ ਆਪਣੀ ਆ ਗੱਡੀ ਇੱਕ ਨਕੋਦਰ ਦੀ ਹੋਰ ਆ, ਇਹ ਵੀ ਆ ਗਈ ਆ ਜੀ। ਤੇ ਇਹ ਗੱਡੀ ਦਾ ਨੰਬਰ ਹੈਗਾ ਜੀ 5982, ਇਹ ਨਕੋਦਰ ਦੀ ਗੱਡੀ ਆ ਵੀ, ਤੇ ਇਹ ਵੀ ਅੱਜ ਆ ਗਈ ਆ। ਅਸੀਂ ਤਾਂ ਕੱਲ ਦੇ ਚਲੋ ਆਣ ਕੇ ਖੜੇ ਸੀਗੇ ਪੰਪ ਤੇ, ਕੱਲ ਸਵੇਰੇ ਅਸੀਂ ਪੰਪ ਤੇ ਆ ਗਏ, ਕੱਲ ਇਹਨਾਂ ਨੇ ਮਨਾ ਕਰਤਾ ਸੀ ਆਪਾਂ ਨੂੰ ਗੱਡੀ ਵਾੜਨ ਤੋਂ, ਤੇ ਇਸ ਕਰਕੇ ਆਪਾਂ ਗੱਡੀ ਉੱਥੇ ਲਿਆ ਕੇ ਰੋਕ ਲਈ ਤੇ ਸ਼ਾਮੀ ਪਈ ਆਏ ਸੀ। ਤੇ ਗੱਡੀ ਤਾਂ ਆਪਣੀ ਚਲੋ 2 ਦਿਨ ਲੇਟ ਹੀ ਕਰਵਾਤੀ ਇਹਨਾਂ ਨੇ ਰਸਤੇ ਵਿੱਚ, ਨਹੀਂ ਤਾਂ ਗੱਡੀ ਤਾਂ ਆਪਣੀ ਪਹਿਲਾਂ ਵੜਦੀ ਸੀ। ਤੇ ਇਹ ਗੱਡੀ ਤਾਂ ਪਿੱਛੋਂ ਨਿਕਲੀ ਸੀ ਆਪਣੇ, ਇੱਕ ਦਿਨ ਬਾਅਦ ਨਿਕਲੀ ਸੀਗੀ, 12 ਕੁ ਘੰਟੇ ਸੌਰੀ ਬਾਅਦ ਚ। ਤੇ ਪਰ ਆਪਾਂ 2 ਦਿਨ ਆਪਾਂ ਨੇ ਲੇਟ ਕੀਤਾ, ਆਪਾਂ ਰਾਹ 'ਚ 2 ਦਿਨ ਇਹਨਾਂ ਨੇ ਆਪਣੇ ਰਸਤੇ ਵਿੱਚ ਤੁੜਾਤੇ। ਚਲੋ ਕੋਈ ਗੱਲ ਨਹੀਂ, ਹੁਣ ਹੋ ਰਹੀ ਹੈ ਖਾਲੀ ਤੇ ਕਰਦੇ ਆ ਖਾਲੀ ਕਰਕੇ ਤੇ ਫੇਰ ਨਿਕਲਾਂਗੇ, ਦੱਸਾਂਗੇ ਤੁਹਾਨੂੰ ਅਗਲੇ ਦਾ ਹਿਸਾਬ ਕਿਤਾਬ ਜਿੱਦਾਂ ਵੀ ਹੈ, ਠੀਕ ਹੈ ਜੀ। ਗੱਡੀ ਵਿੱਚ ਆਏ ਸੀਗੇ ਤੇ ਰੱਖੀ ਹੈ ਜੀ ਚਾਹ। ਮੈਂ ਕਿਹਾ ਚਲੋ ਚਾਹ ਚੂਹ ਪੀਨੇ ਆਪਣੀ, ਤੇ ਦੁੱਧ ਲੈ ਕੇ ਆਂਦਾ ਸੀ ਇੱਥੋਂ ਬਾਹਰੋਂ, ਤੇ ਚਾਹ ਆਪਣੀ ਬਣ ਰਹੀ ਆ ਜੀ। ਤੇ ਆਜੋ ਜੀ ਜਿਹਨੇ ਚਾਹ ਦਾ ਕੱਪ ਪੀਣਾ ਜੀ, ਇਹ ਡਰਾਈਵਰਾਂ ਵਾਲੀ ਚਾਹ ਬਣੀ ਆ ਜੀ, ਮਿੱਠਾ ਰੋਕ ਕੇ ਤੇ ਪੱਤੀ ਠੋਕ ਕੇ ਜੀ।
ਤੇ ਜਿੰਦਰ ਨੂੰ ਵੀ ਕਰ ਦਈਏ ਫੇਰ ਕਾਇਮ ਹੁਣ ਚਾਹ ਚੂਹ ਪਿਲਾ ਕੇ, ਕਹਿੰਦਾ ਭਾਜੀ ਚਾਹ ਬਣਾਓ ਵਧੀਆ ਜਿਹੀ। ਤੇ ਬਣ ਰਹੀ ਆ ਚਾਹ ਹੁਣ ਬਸ, ਤੇ ਪੀਨੇ ਆ ਚਾਹ। ਚਾਹ ਪੀ ਕੇ ਮਿਲਦੇ ਆ ਫੇਰ ਤੁਹਾਨੂੰ ਇੱਕ ਵਾਰੀ ਦੁਬਾਰਾ ਫੇਰ। 10 ਵੱਜ ਗਏ ਜੀ ਤੇ ਫਾਈਨਲੀ ਆਪਣੀ ਗੱਡੀ ਹੋ ਗਈ ਆ ਜੀ ਖਾਲੀ। ਤੇ ਮੀਂਹ ਨੇ ਥੋੜ੍ਹਾ ਜਿਹਾ ਕੰਮ ਕੁਮ ਖਰਾਬ ਕੀਤਾ ਆ, ਮੀਂਹ ਦੋ ਤਿੰਨ ਵਾਰੀ ਆ ਗਿਆ ਵਿੱਚ, ਉਹਦਾ ਕਰਕੇ ਰੁਕ ਗਏ, ਨਹੀਂ ਤਾਂ ਗੱਡੀ ਦਾ ਟਾਈਮ ਨਾਲ ਖਾਲੀ ਕੀਤੀ ਹੋਈ ਇਹਨਾਂ ਨੇ, ਮੀਂਹ ਦਾ ਕਰਕੇ ਰੁਕ ਗਏ ਸੀਗੇ। ਤੇ ਚਲੋ ਹੁਣ ਗੱਡੀ ਹੋ ਗਈ ਆ ਖਾਲੀ ਤਾਂ ਲੱਗੇ ਆ ਇੱਥੇ ਸਾਈਡ ਤੇ ਲਾਉਣ। ਸਾਈਡ ਤੇ ਲਾ ਕੇ ਤਾਂ ਫਿਰ ਦੇਖਦੇ ਆ ਅਗਲਾ ਹਿਸਾਬ ਕਿਤਾਬ, ਨੈਕਸਟ ਪ੍ਰੋਗਰਾਮ ਕਿੱਦਾਂ ਆ। ਅਜੇ ਭਾੜਾ ਭੂੜਾ ਲੈਣਾ ਆ ਤੇ ਬਾਕੀ ਚਲੋ ਕਰਦੇ ਆ, ਦਿਖਾਉਣੇ ਤੁਹਾਨੂੰ ਫਿਰ ਅਗਲਾ ਹਿਸਾਬ ਕਿਤਾਬ ਜਿੱਦਾਂ ਵੀ ਬਣਦਾ। ਫਿਲਹਾਲ ਸਾਈਡ ਤੇ ਕਰਕੇ ਰੋਟੀ ਰੂਟੀ ਦਾ ਕਰਦੇ ਪ੍ਰੋਗਰਾਮ।
मेरे साथ अन्याय हुआ है, मेरे साथ अन्याय हुआ है और मैं अब किसी के साथ अन्याय नहीं होने दूंगा।
ਕੁੱਤੇ ਥੱਲੇ ਬੈਠੇ ਸੀਗੇ, ਚਲੋ ਬਚਾਅ ਹੋ ਗਿਆ, ਨਿਕਲ ਆਏ ਵਿਚਾਰੇ ਥੱਲੇ ਟਾਈਮ ਨਾਲ। ਜਦੋਂ ਤੁਰੀ ਹੈ ਗੱਡੀ ਤੇ ਕੰਮ ਵਿਚਾਰਿਆਂ ਦਾ ਖਰਾਬ ਹੋ ਜਾਣਾ ਸੀਗਾ, ਪਤਾ ਨਹੀਂ ਲੱਗਾ ਥੱਲੇ।
घर पे चलो।
चलो।
सीधे चलो उधर।
उधर किधर?
ਲਾਉਣੇ ਆ ਸਾਈਡ ਤੇ ਇੱਥੇ ਹੁਣ। ਤਰਪਾਲਾਂ ਤਰਪੂਲਾਂ ਐਨ ਸਾਰਾ ਕੁਛ ਓਕੇ ਕਰਤਾ ਆ, ਬਸ ਰੱਸਾ ਥੋੜ੍ਹਾ ਜਿਹਾ ਰਹਿੰਦਾ ਇਕੱਠਾ ਕਰਨ ਨੂੰ, ਉਹ ਥੋੜ੍ਹਾ ਜਿਹਾ ਹਵਾ ਲਵਾਉਣੇ ਪਏ ਆ। ਮੈਂ ਕਿਹਾ ਚਲੋ ਵਿੱਚੋਂ ਟੂਲ ਸੁੱਕ ਜੂਗਾ, ਫੇਰ ਕਰਦੇ ਆ। ਚਲੋ ਮਿਲਦੇ ਹਾਂ ਹੁਣ, ਰੋਟੀ ਰੂਟੀ ਦਾ ਕਰਦੇ ਆ ਪ੍ਰੋਗਰਾਮ। ਸਬਜ਼ੀ ਤਾਂ ਬਣੀ ਪਈ ਆ, ਰਾਤ ਸਬਜ਼ੀ ਬਣਾ ਲਈ ਸੀਗੀ ਤੇ ਹੁਣ ਰੋਟੀਆਂ ਰੂਟੀਆਂ ਦਾ ਕਰਦੇ ਆ ਤੇ ਰੋਟੀ ਬਣਾ ਕੇ ਖਾਂਦੇ ਆ ਫੇਰ ਆਪਾਂ ਤੇ ਮਿਲਦੇ ਆ ਫੇਰ ਤੁਹਾਨੂੰ ਅਗਲੇ ਹਿਸਾਬ। ਗਰਮੀ ਬਹੁਤ ਜ਼ਿਆਦਾ ਆ ਤੇ ਆਪਾਂ ਲੱਗੇ ਹੋਏ ਆ ਜੀ ਰੋਟੀ ਪਾਣੀ ਦਾ ਕਰਨ ਤੇ ਆਟਾ ਊਟਾ ਗੁੰਨ੍ਹ ਕੇ ਰੋਟੀਆਂ ਲੱਗੇ ਆ ਜੀ ਲਾਉਣ। ਇਹ ਦੇਖਿਓ, ਤੇ ਭੁੱਖ ਵੀ ਕਾਫੀ ਲੱਗ ਗਈ ਆ, ਟਾਈਮ ਵੀ 11, 11:30 ਦਾ ਹੋ ਗਿਆ, 12 ਹੀ ਤਕਰੀਬਨ ਵੱਜਣ ਵਾਲੇ ਆ। ਤੇ ਆਟਾ ਊਟਾ ਗੁੰਨ੍ਹ ਲਿਆ ਸੀਗਾ ਤੇ ਦੇਖੋ ਹੱਥਾਂ ਦਾ ਹਾਲ ਆ, ਆਟਾ ਊਟਾ ਗੁੰਨ੍ਹ ਕੇ ਬਸ ਓਕੇ ਕਰਕੇ ਬੈਠੇ ਆ ਤੇ ਲੱਗੇ ਹੁਣ ਰੋਟੀਆਂ ਬਣਾਉਣ। ਰੋਟੀਆਂ ਦਾ ਹੋ ਗਿਆ ਜੀ ਕੰਮ। ਆਹ ਦੇਖੋ ਜੀ, ਡਰਾਈਵਰਾਂ ਦੀਆਂ ਰੋਟੀਆਂ ਕਿੱਦਾਂ ਫੁੱਲ ਫੁੱਲ ਲੱਥ ਰਹੀਆਂ ਜੀ। ਤੇ ਰੋਟੀਆਂ ਦਾ ਹੋ ਗਿਆ ਜੀ ਕੰਮ ਡਨ ਤੇ ਰੋਟੀ ਬਣ ਗਈ ਆਪਣੀ। ਤੇ ਹੁਣ ਸਬਜ਼ੀ ਗਰਮ ਕਰਕੇ ਦਹੀਂ ਬਣਾਉਣਾ ਥੋੜ੍ਹਾ, ਦਹੀਂ ਬਣਾ ਕੇ ਤੇ ਫੇਰ ਖਾਂਦੇ ਆ ਰੋਟੀ। ਭੁੱਖ ਬਹੁਤ ਲੱਗੀ ਹੋਈ ਆ ਜੀ।
ਰੋਟੀ ਪਾਣੀ ਹੋ ਗਿਆ ਜੀ ਆਪਣਾ ਰੈਡੀ। ਇਹ ਦੇਖੋ ਜੀ ਪ੍ਰਸ਼ਾਦੇ ਤੇ ਨਾਲ ਦਹੀਂ ਬਣਾਇਆ, ਰਾਇਤਾ ਜਿਹਾ ਬਣਾਇਆ ਆ, ਪਿਆਜ਼ ਪੂਜ ਪਾਇਆ, ਟਮਾਟਰ ਟਮੂਟਰ ਪਾਇਆ ਵਿੱਚ। ਤੇ ਇਹ ਹੈਗੀ ਸਬਜ਼ੀ ਆਪਣੀ ਆਲੂ ਸੋਇਆਬੀਨ ਤੇ ਸਲਾਦ ਨਾਲ। ਤੇ ਫੁਲਕੇ ਤਿਆਰ ਆ ਤੇ ਕੰਮ ਹੈਗਾ ਓਕੇ ਰਿਪੋਰਟ। ਤੇ ਭੁੱਖ ਬਹੁਤ ਲੱਗੀ ਹੋਈ ਆ। ਰੋਟੀ ਵਾਲਾ ਕੰਮ ਹੋ ਗਿਆ ਜੀ ਓਕੇ ਰਿਪੋਰਟ ਆਪਣਾ। ਭੁੱਖ ਬਹੁਤ ਲੱਗੀ ਹੋਈ ਸੀ ਤੇ ਰੋਟੀ ਰੂਟੀ ਖਾ ਕੇ ਆਪਾਂ ਹੁਣ ਬੈਠ ਗਏ ਆ। ਤੇ ਮੁੰਡਾ ਕਹਿੰਦਾ, ਜਿੰਦਰ ਕਹਿੰਦਾ ਵੀ ਚਾਹ ਬਣਾਉਣੀ ਆ ਭਾਜੀ, ਕਹਿੰਦਾ ਰੁਕ ਕੇ ਥੋੜਾ ਚਿਰ ਰੁਕ ਕੇ ਬਣਾਵਾਂਗੇ। ਸਮਾਨ ਸਮੂਨ ਸੰਭਾਲਤਾ ਆ, ਭਾਂਡੇ ਭੁੰਡੇ ਧੋ ਲਿਆਂਦੇ ਸਾਰੇ। ਤੇ ਬਾਕੀ ਗਰਮੀ ਗੁਰਮੀ ਕਾਫੀ ਆ, ਵੈਦਰ ਦਾ ਇੱਥੇ ਕੋਈ ਯਕੀਨ ਨਹੀਂ ਆ, ਕਦੋਂ ਠੀਕ ਹੋ ਜਾਂਦਾ, ਮੀਂਹ ਹੋ ਜਾਂਦਾ, ਮੌਸਮ ਸਹੀ ਹੋ ਜਾਂਦਾ ਤੇ ਕਦੋਂ ਇੱਕਦਮ ਜ਼ਿਆਦਾ ਹੀ ਧੁੱਪ ਧੁੱਪ ਲੱਗ ਜਾਂਦੀ ਆ। ਤੇ ਹਾਲਤ ਵੀ ਥੋੜੀ ਜਿਹੀ ਇਦਾਂ ਹੀ ਆ, ਕੱਪੜੇ ਕੁੱਪੜੇ ਨਹੀਂ ਚੇਂਜ ਕੀਤੇ, 2 ਦਿਨ ਹੋ ਗਏ ਆ, ਪਿੱਛੋਂ ਹੀ ਨਹਾਤੇ ਹੋਏ ਆ ਔਰੰਗਾਬਾਦ ਦੇ ਹੀ, ਤੇ ਗਾਂਹ ਟਾਈਮ ਟੂਮ ਵੀ ਨਹੀਂ ਲੱਗਾ। ਤੇ ਦੇਖਦੇ ਆ ਹੁਣ ਗੱਡੀ ਭਾੜਾ ਭੂੜਾ ਮਿਲਦਾ, ਭਾੜਾ ਲੈ ਕੇ ਨਿਕਲਦੇ ਆ ਇੱਥੋਂ, ਨਿਕਲ ਕੇ ਤੇ ਫਿਰ ਗਾਂਹ ਦੇਖਾਂਗੇ ਪ੍ਰੋਗਰਾਮ ਨਹਾਉਣ ਨੂਣ ਦਾ ਵੀ ਕਿੱਦਾਂ ਵੀ ਹੋਇਆ। ਤੇ ਬਾਕੀ ਦੇਖਦੇ ਆ, ਹਜੇ ਪ੍ਰੋਗਰਾਮ ਬਣਿਆ ਵੀ ਹੈ ਨਹੀਂ ਕਿੱਧਰ ਜਾਣਾ, ਕੀ ਹਿਸਾਬ ਕਿਤਾਬ ਆ, ਕਿੱਧਰ ਨੂੰ ਭਾਨੀ ਆ। ਤੇ ਕੀਤੇ ਆ ਫੋਨ ਫਾਨ ਤਾਂ ਉਹਦਾ ਟਰਾਂਸਪੋਰਟਾਂ ਵਾਲਿਆਂ ਨੂੰ, ਬਾਕੀ ਦੇਖਦੇ ਆ, ਦੱਸਦੇ ਆ ਤੁਹਾਨੂੰ ਅੱਗੇ ਦਾ ਪ੍ਰੋਗਰਾਮ ਜਿੱਦਾਂ ਵੀ ਹੋਊਗਾ। ਫਿਲਹਾਲ ਜੁੜੇ ਰਹੋ ਬਲੌਗ ਦੇ ਵਿੱਚ, ਦੱਸਾਂਗੇ ਤੁਹਾਨੂੰ ਅਗਲਾ ਪ੍ਰੋਗਰਾਮ ਕਿੱਧਰ ਨੂੰ ਭਰਦੇ ਆ, ਕੀ ਹਿਸਾਬ ਕਿਤਾਬ ਆ ਜੀ। 6 ਵੱਜ ਗਏ ਆ ਜੀ ਤੇ ਬੈਠੇ ਆ ਗੱਡੀ ਵਿੱਚ ਤੇ ਧੂਪ ਬੱਤੀ ਲਾਈ ਆ ਤੇ ਬਸ ਬੈਠੇ ਆ ਹੁਣ। ਤੇ ਭਾੜਾ ਭੂੜਾ ਹੋ ਗਿਆ ਜੀ ਸਾਰਾ ਕੁਝ ਓਕੇ। ਤੇ ਇਹ ਦੇਖੋ ਜੀ, ਭਾੜਾ ਲੈਣ ਗਏ ਤਾਂ ਐਪਲ ਦਿੱਤੇ ਜੀ ਦੋ। ਮੈਂ ਕਿਹਾ ਜੀ ਪੇਟੀ ਦੇ ਦਿਓ, ਕਹਿੰਦੇ ਨਹੀਂ ਜੀ, ਦੋ ਐਪਲਾਂ ਨਾਲ ਸਾਰੋ। ਤੇ ਲਿਆ ਕੇ ਰੱਖ ਲਿਆ ਜੀ ਵਿੱਚ। ਮੈਂ ਕਿਹਾ ਚਲੋ ਸ਼ੋਕੇਸ 'ਚ ਰੱਖਦੇ ਆ ਇਹ, ਤੇ ਆ ਕੇ ਰੱਖਾਂਗੇ ਜੀ। ਇਹ ਗਿਫਟ ਦਿੱਤਾ ਇਹਨਾਂ ਨੇ। ਤੇ ਠੀਕ ਸੀਗੀ ਪਾਰਟੀ ਪੁਲਟੀ, ਬਹੁਤ ਸੋਹਣੀ ਹੈ ਜੀ, ਵਧੀਆ ਆ। ਇੱਕ ਮੇਨ ਚੀਜ਼ ਆ ਵੀ ਉੜੀਸਾ ਉੜੂਸਾ ਵਿੱਚ ਡਾਲੇ ਬਹੁਤ ਘੱਟ ਆ। ਜਿੱਦਾਂ ਆਪਾਂ ਜਿਹੜਾ ਸ਼੍ਰੀਨਗਰ ਤੋਂ ਸੇਬ ਸੂਬ ਲੈ ਕੇ ਆਉਂਦੇ ਆ, ਉਹਦਾ ਬਿਹਾਰ ਵਿੱਚ ਜਦੋਂ ਆਪਾਂ ਲਿਆਉਂਦੇ ਹੁੰਦੇ ਆ ਤੇ ਉਹਦਾ ਡਾਲਾ ਡੂਲਾ ਲੱਗਦਾ ਆ 5-5 ਹਜ਼ਾਰ ਰੁਪਏ ਦੇ ਤਕਰੀਬਨ। ਤੇ ਇੱਥੇ ਹੁਣ ਆਏ ਆ, ਸਿਰਫ ਇੱਕ 3000 ਰੁਪਏ ਇਹਨਾਂ ਨੇ ਡਾਲਾ ਡਾਲਾ ਕੱਟਿਆ ਆ, ਹੋਰ ਕੁਛ ਜ਼ਿਆਦਾ ਕੋਈ ਖਰਚਾ ਨਹੀਂ ਹੈਗਾ ਇੱਥੇ ਕੁਛ ਵੀ ਇਦਾਂ ਦਾ। ਤੇ ਦੂਜੀ ਗੱਲ ਆ ਵੀ ਜਿੱਦਾਂ ਹੁਣ ਆਪਾਂ ਨਾਰਕੰਡੇ ਤੋਂ ਭਰ ਕੇ ਆਉਨੇ ਆ ਤੇ ਭਾੜਾ ਭੂੜਾ ਤਾਂ ਹੈਗਾ ਵੱਧ, ਉੱਥੇ ਜਿਹੜੀ ਬੈਲਟੀ ਆਈ ਆ, ਬੈਲਟੀ ਦੇਖੀ ਆ, ਬਟ ਭਾੜਾ ਆਪਾਂ ਨੂੰ ਦਿੰਦੇ ਘੱਟ ਹੀ ਆ, 10-10 ਰੁਪਏ ਪੇਟੀ ਮਗਰ ਖਾ ਰਹੇ ਆ ਟਰਾਂਸਪੋਰਟ ਵਾਲੇ ਜੀ। ਬਾਕੀ ਚਲੋ ਟਰਾਂਸਪੋਰਟਾਂ ਦਾ ਤੁਹਾਨੂੰ ਪਤਾ ਹੀ ਆ, ਆਪਣੇ ਨਾਲ ਚਲੋ ਜਿਹੜੀ ਗੱਲ ਤੈਅ ਹੋਈ ਸੀ ਆਪਾਂ ਨੂੰ ਭਾੜਾ ਮਿਲ ਗਿਆ ਆ, ਬਟ 10 ਰੁਪਏ ਪੇਟੀ ਮਗਰ ਖਾਦੇ ਆ ਜੀ ਟਰਾਂਸਪੋਰਟ ਵਾਲੇ ਨੇ। ਹੁਣ ਬੈਲਟੀ ਅਸੀਂ ਦੇਖੀ ਆ ਤੇ ਚਲੋ ਬਾਕੀ ਰੱਬ ਹੀ ਰਾਖਾ ਆ ਇਹਨਾਂ ਦਾ, ਤੁਹਾਨੂੰ ਪਤਾ ਹੀ ਆ ਜੀ ਟਰਾਂਸਪੋਰਟਾਂ ਦਾ। ਤੇ ਠੀਕ ਆ, ਓਕੇ ਆ, ਡਨ ਆ ਹੁਣ ਸਾਰਾ ਕੁਛ। ਤੇ ਹੁਣ ਆਪਾਂ ਇੱਥੋਂ ਨਿਕਲਾਂਗੇ, ਜਿਹੜਾ ਇੱਥੋਂ ਜਾਵਾਂਗੇ ਆਪਾਂ ਆਂਧਰਾ ਵਾਲਾ ਬਾਰਡਰ ਪੈਂਦਾ ਨਾ ਤੇਲੰਗਾਨਾ ਦਾ, ਇੱਕ ਆਂਧਰਾ ਦਾ ਸ਼ਾਇਦ ਇੱਛਾਪੁਰ ਬਾਰਡਰ ਜਿਹੜਾ, ਉੱਥੇ ਜਾ ਕੇ ਗੱਡੀ ਉੱਥੇ ਟਰਾਂਸਪੋਰਟ ਆ, ਉੱਥੇ ਜਾਣਾ। 20 ਕਿਲੋਮੀਟਰ ਇੱਥੋਂ ਹੈਗਾ ਆ ਬਰਮਪੁਰ ਤੋਂ, ਮੇਨ ਰੋਡ ਤੋਂ। ਉੱਥੇ ਜਾ ਕੇ ਫਿਰ ਰੁਕਦੇ ਆ ਤੇ ਕੱਲ ਨੂੰ ਤੁਹਾਨੂੰ ਦੱਸਾਂਗੇ ਕਿ ਕਿੱਥੇ ਦੀ ਲੱਗਦੀ ਆ, ਕੀ ਹਿਸਾਬ ਕਿਤਾਬ ਤੇ ਕੀ ਪ੍ਰੋਗਰਾਮ ਹੈ ਜੀ। 9:15 ਹੋ ਗਏ ਆ ਜੀ ਤੇ ਗੱਡੀ ਆਪਾਂ ਤੋਰ ਲਈ ਆ, ਨਿਕਲ ਰਹੇ ਆ ਆਪਾਂ ਮੰਡੀ ਦੇ ਵਿੱਚੋਂ ਤੇ ਜਾਣਾ ਹੁਣ ਇੱਥੋਂ 15-20 ਕਿਲੋਮੀਟਰ ਅੱਗੇ ਟਰਾਂਸਪੋਰਟ ਆ, ਉੱਥੇ ਚੱਲਦੇ ਆ। ਇੱਛਾਪੁਰ ਬਾਰਡਰ ਦੇ ਉੱਤੇ ਜਿਹੜੀ ਟਰਾਂਸਪੋਰਟ ਆ ਉੱਥੇ ਜਾਣਾ ਆ ਹੁਣ। ਉੱਥੇ ਜਾ ਕੇ ਫਿਰ ਦੇਖਦੇ ਆ ਸਵੇਰੇ ਕੀ ਪ੍ਰੋਗਰਾਮ ਆ, ਕੀ ਹਿਸਾਬ ਕਿਤਾਬ ਆ। ਤੇ ਨਿਕਲ ਆਇਆ ਜੀ ਮੰਡੀ ਤੋਂ ਬਾਹਰ। ਚਲੋ ਹੁਣ ਮਿਲਦੇ ਆ ਤੁਹਾਨੂੰ ਸਵੇਰੇ, ਦਿਖਾਵਾਂਗੇ ਅਗਲਾ ਪ੍ਰੋਗਰਾਮ ਨੈਕਸਟ ਜਿੱਦਾਂ ਵੀ ਆ। ਤੇ ਹੁਣ ਤੇ ਜਾ ਕੇ ਆਪਾਂ ਬਸ ਸੌਣਾ ਹੀ ਆ ਤੇ ਮਿਲਾਂਗੇ ਤੁਹਾਨੂੰ ਆਪਾਂ ਸਵੇਰੇ। ਹਾਂਜੀ, ਗੁੱਡ ਮਾਰਨਿੰਗ ਜੀ, ਸਵਾਗਤ ਇੱਕ ਨਵੇਂ ਦਿਨ ਦੇ ਵਿੱਚ। ਤੇ ਆਪਾਂ ਪਹੁੰਚੇ ਹੋਏ ਆ ਜੀ ਟਰਾਂਸਪੋਰਟ ਦੇ ਵਿੱਚ, ਇੱਛਾਪੁਰ ਬਾਰਡਰ ਤੇ ਜਿਹੜੀ ਆ ਆਂਧਰਾ ਵਾਲੇ ਬਾਰਡਰ ਤੇ ਇੱਛਾਪੁਰ ਟਰਾਂਸਪੋਰਟ ਆ ਜੀ ਆਪਣੀ ਇੱਥੇ ਕੇਬਲ ਟਰਾਂਸਪੋਰਟ ਜੀ। ਤੇ ਉਹਦੇ ਵਿੱਚ ਆਏ ਹੋਏ ਆ ਜੀ ਤੇ ਖੜੇ ਆ ਆਪਾਂ ਇੱਥੇ ਆਣ ਕੇ। ਤੇ ਰਾਤ ਜਿੱਦਾਂ ਤੁਹਾਨੂੰ ਦੱਸਿਆ ਹੀ ਸੀ ਵੀ ਆਪਾਂ ਖਾਲੀ ਕਰਕੇ ਤੇ ਗੱਡੀ ਨਿਕਲ ਆਏ ਸੀ ਤੇ ਰਾਤ ਇੱਥੇ ਆ ਕੇ ਤੇ ਲਾ ਲਈ ਸੀ ਗੱਡੀ। 15 ਕੁ ਕਿਲੋਮੀਟਰ ਸਫ਼ਰ ਆ ਬਰਮਪੁਰ ਤੋਂ ਇਹ ਟਰਾਂਸਪੋਰਟ ਦਾ, ਤੇ ਲਿਆ ਕੇ ਤੇ ਇਹ ਹੈਗਾ ਜੀ ਬਾਰਡਰ ਏਰੀਆ ਜਿਹੜਾ ਇੱਛਾਪੁਰ ਬਾਰਡਰ ਪੈਂਦਾ ਸੀਗਾ ਆਂਧਰਾ ਦਾ, ਪਹਿਲਾਂ ਚੱਲਦਾ ਹੁੰਦਾ ਸੀ, ਅੱਜ ਕੱਲ੍ਹ ਇਹ ਬੰਦ ਆ ਜੀ। ਤੇ ਉਹ ਸਾਹਮਣੇ ਹਾਈਵੇ ਆ ਜੀ, ਗੱਡੀਆਂ ਚੱਲ ਰਹੀਆਂ ਉਹ ਦੇਖੋ। ਤੇ ਨਾਲ ਇਧਰ ਸਾਈਡ ਤੇ ਇਹ ਬਾਰਡਰ ਆ ਤੇ ਗੱਡੀ ਲਿਆ ਕੇ ਲਾਈ ਆ ਜੀ ਇੱਥੇ। ਰਾਤ ਦੇ ਖੜੇ ਆ ਤੇ ਰਾਤ ਆ ਕੇ ਸੌ ਸੂ ਗਏ ਸੀਗੇ ਤੇ ਸਵੇਰੇ ਉੱਠੇ ਆ, ਹੁਣ ਚਾਹ ਪਾਣੀ ਪੀਤਾ, ਫਰੈਸ਼ ਫਰੁਸ਼ ਹੋਏ ਆ ਤੇ ਖੜੇ ਆ ਜੀ। ਟਰਾਂਸਪੋਰਟ ਗੱਡੀਆਂ ਖੜੀਆਂ ਜੀ ਤਿੰਨ ਚਾਰ ਮੂਹਰੇ ਆਪਣੇ ਫਿਲਹਾਲ, ਤੇ ਉਹ ਗੱਡੀਆਂ ਦਾ ਹੱਲ ਹੋਊਗਾ ਕੋਈ ਤੇ ਫੇਰ ਆਪਣਾ ਨੰਬਰ ਲੱਗਣਾ ਜੀ। ਤੇ ਇਹ ਹੈਗੀ ਆ ਜੀ ਪਾਰਕਿੰਗ ਟਰਾਂਸਪੋਰਟ ਦੀ, ਆਹ ਟਰਾਂਸਪੋਰਟ ਦਾ ਜੀ ਕਮਰਾ ਆ ਇੱਥੇ ਹੀ ਆ। ਗੱਲ ਤਾਂ ਵੈਸੇ ਫੋਨ ਤੇ ਹੀ ਆ ਸਿਸਟਮ ਸਾਰਾ, ਜੋ ਵੀ ਸਿਸਟਮ ਹੈ ਅੱਜ ਕੱਲ੍ਹ ਟਰਾਂਸਪੋਰਟ ਦਾ ਤਾਂ ਵੈਸੇ ਇੱਕ ਉਦਾਂ ਹੀ ਆ, ਕੋਈ ਬੋਰਡ ਬੂਰਡ ਕੁਛ ਨਹੀਂ ਲੱਗਾ ਹੈਗਾ, ਉਦਾਂ ਹੀ ਬਸ ਕਮਰਾ ਜਿਹਾ ਬਣਾਇਆ ਹੋਇਆ ਇਹਨਾਂ ਨੇ। ਤੇ ਖੜੇ ਆ ਹੁਣ ਬਸ ਆਪਾਂ ਵੇਟ ਵਿੱਚ ਤੇ ਕੰਮ ਕੁਮ ਕਰਵਾਉਣਾ ਆ, ਦੇਖਦੇ ਆ ਉਹ ਸਟੱਡ ਸਟੂਡ ਜਿਹੜੇ ਹੱਬ ਦੇ ਹੈਗੇ ਆ ਉਹ ਅੱਜ ਕਰਵਾਉਣੇ ਆ ਇੱਥੇ, ਕਰਵਾ ਕਰਵੂ ਕੇ ਕੰਮ ਗੱਡੀ ਦਾ ਗਰੀਸ ਗਰੂਸ ਕਰਵਾ ਕੇ ਰੈਡੀ ਰੱਖਦੇ ਆ। ਬਾਕੀ ਫਿਰ ਦੇਖਾਂਗੇ ਸਿਸਟਮ ਅਜੇ ਕੀ ਆਰਡਰ ਦਾ ਬਣਦਾ ਹਿਸਾਬ ਕਿਤਾਬ। 12 ਵੱਜ ਗਏ ਜੀ ਤੇ ਲੱਗੇ ਆ ਰੋਟੀ ਪਾਣੀ ਦਾ ਪ੍ਰੋਗਰਾਮ ਕਰਨ। ਰੋਟੀ ਤਾਂ ਬਣੀ ਪਈ ਆ, ਸਬਜ਼ੀ ਵੀ ਬਣੀ ਪਈ ਆ ਤੇ ਲੱਗੇ ਆ ਜੀ ਖਾਣ।
ਤੇ ਕੱਪੜੇ ਕੁੱਪੜੇ ਚੇਂਜ ਕਰ ਲਿਆ, ਨਹਾਉਣ ਨੂਣ ਦਾ ਤਾਂ ਪ੍ਰੋਗਰਾਮ ਹੈ ਨਹੀਂ, ਪਾਣੀ ਇੱਥੇ ਹੈਗਾ ਖਾਰਾ ਜਿਹਾ। ਤੇ ਕੱਪੜੇ ਕੁੱਪੜੇ ਚੇਂਜ ਕਰ ਲਿਆ, ਮੈਂ ਕਿਹਾ ਚਲੋ ਮੂੰਹ ਹੱਥ ਧੋ ਕੇ ਮਾੜਾ ਜਿਹਾ ਕਰ ਲਿਆ ਸੈੱਟ ਜਿਹਾ। ਤੇ ਬਾਕੀ ਦੇਖਦੇ ਆ, ਇੱਧਰ ਆਪਣੀ ਆ ਰੂਮ 'ਚ ਆ, ਇੱਥੇ ਬੈਠੇ ਆ, ਰੋਟੀ ਪਾਣੀ ਇੱਥੇ ਹੀ ਕਰਦੇ ਬੰਦੇ। ਤੇ ਗੱਡੀ ਆਪਣੀ ਆ ਖੜੀ ਆ ਜੀ ਇੱਧਰ, ਤੇ ਆ ਟਰਾਂਸਪੋਰਟ ਦਾ ਕਮਰਾ। ਤੇ ਲੱਗੇ ਆ ਜੀ ਹੁਣ ਰੋਟੀ ਖਾਣ, ਰੋਟੀ ਖਾ ਕੇ ਫਿਰ ਮਿਲਦੇ ਤੁਹਾਨੂੰ। ਇਹ ਆ ਜੀ ਆਪਣਾ ਰੂਮ,
ਰਸੋਈ ਘਰ,
ਰਸੋਈ ਘਰ ਜੀ, ਕਿਚਨ ਆਪਣੀ। ਇਹ ਆਪਣੇ ਬਾਈ ਆ ਜੀ ਨਕੋਦਰ ਤੋਂ, ਤੇ ਇਹ ਹੈਗਾ ਜੀ ਵੀਰਾ ਜੀ। ਤੇ ਛਕਣ ਲੱਗੇ ਆ ਜੀ ਪ੍ਰਸ਼ਾਦੇ। ਤੇ ਮਿਲਦੇ ਆ ਜੀ ਤੁਹਾਨੂੰ ਰੋਟੀ ਖਾ ਕੇ ਜੀ। ਹੁਣ 1:30 ਵੱਜ ਗਿਆ ਜੀ ਤੇ ਬੈਠੇ ਆ ਆਪਾਂ ਗੱਡੀ ਦੇ ਵਿੱਚ। ਆਰਡਰ ਊਡਰ ਦਾ ਤੇ ਹਜੇ ਕੋਈ ਕਨਫਰਮ ਨਹੀਂ ਹੋਇਆ ਹੈਗਾ। ਕਹਿੰਦੇ ਤਾਂ ਹੈਗੇ ਆ ਵੀ, ਕਹਿੰਦੇ ਦੇਖੋ ਸ਼ਾਇਦ ਇੱਕ ਗੱਡੀ ਆ ਖੜੀ ਆ ਇੱਧਰ ਜੀ, ਮਹਿੰਦਰਾ ਦੀ ਆ 12 ਚੱਕੀ। ਇਹ ਗੱਡੀ ਰਾਂਚੀ ਦੀ ਪੱਕੀ ਹੋ ਗਈ ਆ ਤੇ ਸ਼ਾਮੀ ਜਾਊਗੀ। ਤੇ ਆਰਡਰ ਹੋਰ ਨਿਕਲੂਗਾ ਇੱਕ ਅੱਧਾ ਤੇ ਕਹਿੰਦੇ ਵੀ ਬਣ ਜੂਗੀ ਗੱਲ। ਤੇ ਗੱਡੀਆਂ ਉਹ ਦੇਖੋ ਸ਼ੀਸ਼ੇ ਵਿੱਚ ਦੋ ਗੱਡੀਆਂ ਹੋਰ ਖੜੀਆਂ ਆਪਣੀਆਂ, ਉਹ ਆਪਣੇ ਸ਼ਹਿਰ ਦੀਆਂ ਹੀ ਆ। ਇੱਕ ਇਹ ਖੜੀ ਆ ਤੇ ਇੱਕ ਪਰਲੇ ਬੰਨੇ ਖੜੀ ਹੈ ਜੀ। ਤੇ ਇਹ ਗੱਡੀਆਂ ਦਾ ਹਜੇ ਇੱਕ ਗੱਡੀ ਮਤਲਬ ਤਕਰੀਬਨ ਆਪਣੇ ਮੂਹਰੇ ਇੱਕ ਗੱਡੀ ਇਹ ਤੇ ਲੱਗ ਗਈ ਆ, ਤੇ ਇੱਕ ਗੱਡੀ ਹੋਰ ਖੜੀ ਆ ਜੀ 14 ਚੱਕੀ ਆਪਣੇ ਸ਼ਹਿਰ ਵਾਲੀ, ਹੁਣ ਉਹਦਾ ਨੰਬਰ ਆ। ਤੇ ਉਦੋਂ ਬਾਅਦ ਫੇਰ ਹੈਗਾ ਆਪਣਾ ਨੰਬਰ। ਤੇ ਬਾਕੀ ਚਲੋ ਵੇਟਿੰਗ ਵਿੱਚ ਆ, ਹੁਣ ਜਦੋਂ ਕੋਈ ਰਿਸਪੌਂਸ ਆਉਂਦਾ ਆ ਦੱਸਣਗੇ ਕੁਛ ਨਾ ਕੁਛ ਆਰਡਰ ਊਡਰ ਦਾ, ਤਾਂ ਫੇਰ ਲਾਵਾਂਗੇ ਗੱਡੀ ਤੇ ਲਾ ਕੇ ਫੇਰ ਨਿਕਲਦੇ ਆ ਇੱਥੋਂ। ਕਿਉਂ ਇੱਥੋਂ ਭਰਨਾ ਨਾਰੀਅਲ ਹੀ ਪੈਣਾ, ਹਰਾ ਨਾਰੀਅਲ ਜਿਹੜਾ ਹੁੰਦਾ ਆ ਉਹ ਭਰ ਕੇ ਜਾਂਦੇ ਆ ਇੱਥੋਂ, ਮਾਲ ਤਕਰੀਬਨ ਜ਼ਿਆਦਾ ਉਹੀ ਨਿਕਲਦਾ ਆ। ਤੇ ਚਲੋ ਬਾਕੀ ਬੈਠੇ ਆ ਵੇਟਿੰਗ ਵਿੱਚ, ਜਦੋਂ ਕੋਈ ਰਿਸਪੌਂਸ ਆਉਣਗੇ, ਕੋਈ ਦੱਸਣਗੇ ਤਾਂ ਫਿਰ ਕਰਦੇ ਆ ਲੋਡਿੰਗ ਲੂਡਿੰਗ ਦਾ ਹਿਸਾਬ। 6 ਵੱਜ ਗਏ ਆ ਜੀ ਤੇ ਗੱਡੀ ਆਪਾਂ ਭੇਜੀ ਸੀ ਮਿਸਤਰੀ ਕੋਲ, ਜਿੰਦਰ ਨੂੰ ਭੇਜਿਆ ਸੀ ਥੋੜਾ ਜਿਹਾ ਅੱਗੇ, ਇੱਥੇ ਹੈਗਾ ਇੱਕ ਮਿਸਤਰੀ ਤੇ ਉੱਥੇ ਗਿਆ ਸੀਗਾ ਜਿੰਦਰ ਗੱਡੀ ਲੈ ਕੇ। ਤੁਹਾਨੂੰ ਦੱਸਿਆ ਸੀ ਪਿਛਲੇ ਬਲੌਗ ਵਿੱਚ ਵੀ ਰਸਤੇ ਵਿੱਚ ਇੱਕ ਆਪਣੀ ਗੱਡੀ ਆਉਂਦੇ ਆਉਂਦੇ ਨੂੰ ਆਪਾਂ ਨੂੰ ਪ੍ਰੋਬਲਮ ਆ ਗਈ ਸੀਗੀ ਆਹ ਨਟਾਂ ਦੀ। ਤੇ ਨਟ ਆਪਾਂ ਸਟੱਡ ਸਾਰੇ ਹੀ ਚੇਂਜ ਕਰਤੇ, ਇਹ ਸਾਰੇ ਨਵੇਂ ਪਾਤੇ ਆ। ਵੀ ਜਿੱਦਾਂ ਢਿੱਲੇ ਰਹਿਣ ਨਾਲ ਦੋ ਤਿੰਨ ਨਟ ਤਾਂ ਟੁੱਟ ਹੀ ਗਏ ਸੀਗੇ ਤਿੰਨ ਕੁ, ਤੇ ਬਾਕੀ ਸਾਰੇ ਨੂੰ ਮਤਲਬ ਢਿੱਲੇ ਰਹਿਣ ਨਾਲ ਸਾਰੇ ਚੂਰੀ ਖਰਾਬ ਹੋ ਗਈ ਸੀਗੀ। ਤੇ ਚਲੋ ਇੰਨਾ ਰੱਬ ਦਾ ਸ਼ੁਕਰ ਆ ਵੀ ਆਪਾਂ ਲਿਆ ਕੇ ਗੱਡੀ ਖਾਲੀ ਕਰ ਲਈ। ਤੇ ਗੱਡੀ ਲੈ ਗਿਆ ਸੀ ਜਿੰਦਰ ਤੇ ਸਾਰੇ ਹੀ ਸਟੱਡ ਉਹਨੇ ਚੇਂਜ ਕਰਵਾਤੇ ਕਹਿੰਦਾ ਭਾਜੀ। ਤੇ ਬੈਂਜ ਵਾਲੇ ਤੇ ਚਲੋ ਸੇਮ ਹੀ ਮਿਲ ਗਏ, ਇਹ ਟਾਟਾ ਦੇ ਆ, ਹੈ ਸੇਮ ਬੈਂਜ ਵਰਗੇ ਹੀ ਆ, ਝਰੀ ਨਹੀਂ ਹੁੰਦੀ, ਇਹ ਪਲੇਨ ਹੁੰਦੇ ਆ ਪਿੱਛੋਂ ਜਿੱਦਾਂ, ਤੇ ਉਹ ਸਿੱਧਾ ਹੱਬ ਵਿੱਚ ਲੱਗ ਜਾਂਦੇ ਆ। ਤੇ ਹੁਣ ਜਿੰਦਰ ਆਇਆ ਆ, ਗੱਡੀ ਲਿਆ ਕੇ ਲਾਤੀ ਆ ਤੇ ਕੰਮ ਕੁੰਮ ਕਰਵਾ ਕੇ ਲਿਆ ਕੇ। ਤੇ ਹੁਣ ਇਹ ਆ ਜੀ ਆਪਣੇ ਇੱਥੇ ਟਰਾਂਸਪੋਰਟ ਵਾਲੇ।
ਫਿਲਹਾਲ ਜਿਹੜਾ ਮੇਨ ਮਾਲਕ ਆ ਤਾਂ ਉਹ ਤਾਂ ਗਏ ਹੋਏ ਬਾਹਰ ਆਸਟ੍ਰੇਲੀਆ, ਤੇ ਇਹ ਇੱਥੇ ਮੁੰਸ਼ੀ ਵਗੈਰਾ ਜਿਹੜਾ ਕੁਛ ਵੀ ਹੋਊਗਾ ਇਦਾਂ, ਇਹੀ ਗੱਡੀਆਂ ਗੁੱਡੀਆਂ ਲਾਉਂਦਾ ਆ। ਤੇ ਗੱਡੀਆਂ ਆਪਣੇ ਮੂਹਰੇ ਰਹਿ ਗਈਆਂ ਜੀ ਦੋ ਹੁਣ ਫਿਲਹਾਲ। ਇੱਕ ਗੱਡੀ ਤੇ ਕਹਿੰਦਾ ਨਿਕਲ ਜਾਣੀ ਆ ਤੇ ਇੱਕ ਰਹਿ ਜਾਣੀ ਹੋਰ, ਤੇ ਦੇਖੋ ਸ਼ਾਇਦ ਦੋਨੇ ਨਿਕਲ ਜਾਣ। ਤੇ ਆਰਡਰ ਕਹਿੰਦਾ ਸ਼ਾਮ ਨੂੰ ਤਕਰੀਬਨ ਆਉਂਦੇ ਹੁੰਦੇ ਆ। ਬਾਕੀ ਦੇਖਦੇ ਆ ਵੀ ਹੁਣ ਨਿਕਲਦੇ ਆ ਕਿ ਕਿੱਦਾਂ ਆ, ਕੀ ਸਿਸਟਮ ਆ। ਤੇ ਵੈਦਰ ਚੈੱਕ ਕਰੋ, ਪੂਰੀ ਬੱਦਲਬਾਈ ਆ ਹੋਈ ਹੋਈ। ਤੇ ਠੀਕ ਆ, ਦਿਨੇ ਵੀ ਠੀਕ ਆ ਮੌਸਮ, ਪੱਖਾ ਪੁੱਖਾ ਲਾਏ ਤੇ ਵਧੀਆ ਚੱਲੀ ਜਾਂਦਾ ਆ, ਕੋਈ ਜ਼ਿਆਦਾ ਨਹੀਂ ਹੈਗਾ। ਬਟ ਆਪਾਂ ਤੇ ਚਲੋ ਮਾੜਾ ਘੰਟਾ ਖੰਡ ਗੱਡੀ ਤੇ ਆਏ ਸੀ, ਉਸੀ ਲਾ ਕੇ ਗੱਡੀ ਠੰਡੀ ਕਰਕੇ ਫਿਰ ਪੱਖਾ ਲਾ ਲਈਦਾ, ਤਾਂ ਤਕਰੀਬਨ ਰਾਤ ਤਕਰੀਬਨ ਵਧੀਆ ਨਿਕਲ ਜਾਂਦੀ ਹੈ, ਕਿਉਂ ਮੱਛਰ ਮੁੱਛਰ ਬਹੁਤ ਹੁੰਦਾ, ਸ਼ੀਸ਼ੇ ਥੱਲੇ ਕਰ ਨਹੀਂ ਸਕਦੇ। ਇਸ ਕਰਕੇ ਆਪਾਂ ਪੱਖਾ ਪੁੱਖਾ ਲਾ ਕੇ ਤੇ ਵਧੀਆ ਟਾਈਮ ਕੱਢ ਲਈਦਾ। ਤੜਕੇ ਜਾਂ ਫੇਸਲ ਮਾਰ ਲਈਦੀ ਇੱਕ ਵਾਰੀ, ਇੰਨੇ ਚ ਠੀਕ ਰਹਿ ਜਾਂਦਾ ਕੰਮ। ਬਾਕੀ ਚਲੋ ਠੀਕ ਆ, ਹੁਣ ਤੁਹਾਨੂੰ ਮਿਲਦੇ ਆ, ਦੱਸਾਂਗੇ ਤੁਹਾਨੂੰ ਵੀ ਜੇ ਬਣਿਆ ਤਾਂ ਪ੍ਰੋਗਰਾਮ ਕੋਈ। ਤੇ ਠੀਕ ਆ, ਮਤਲਬ ਵਧੀਆ ਰਹਿ ਗਿਆ ਸਿਸਟਮ ਆਪਣਾ ਇਹ ਸੇਬਾਂ ਵਾਲਾ, ਮਾੜਾ ਨਹੀਂ ਹੈਗਾ, ਬਹੁਤ ਵਧੀਆ ਆ। ਭਾੜਾ ਆਪਾਂ ਨੂੰ ਲੱਗਾ ਸੀ 195 ਰੁਪਏ ਪੇਟੀ, ਤੇ ਰੇਟ ਤਾਂ ਵੱਧ ਹੀ ਸੀਗਾ, ਤੇ ਪਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਟਰਾਂਸਪੋਰਟਰ ਜਿਹੜੇ ਹੁੰਦੇ ਆ ਕਿੱਦਾਂ ਕੀ ਸਿਸਟਮ ਕਰਦੇ ਆ। ਨਾਲ ਦੀਆਂ ਗੱਡੀਆਂ 205 ਨੂੰ ਆਈਆਂ ਆ ਹੋਰ ਟਰਾਂਸਪੋਰਟ ਵਿੱਚੋਂ, ਤੇ ਪਰ ਆਪਾਂ ਆਏ 195 ਨੂੰ, ਤੇ ਪੇਟੀ ਵੀ ਆਪਣੇ ਤੋਂ 950 ਸੀਗੀ। ਤੇ ਤੁਹਾਨੂੰ ਪਤਾ ਹੀ ਆ ਮਤਲਬ ਮੇਨ ਹੁਣ ਕੀ ਦੱਸਣਾ ਆ ਵੀ ਟਰਾਂਸਪੋਰਟ ਖਾ ਜਾਂਦੇ ਆ 15-15 ਰੁਪਏ ਟਰਾਂਸਪੋਰਟ ਇੱਕ ਗੱਡੀ ਮਗਰ ਖਾ ਜਾਂਦਾ। 950 ਪੇਟੀ ਮਗਰ ਲਾ ਲਓ ਵੀ 15-16 ਹਜ਼ਾਰ ਰੁਪਈਆ ਉਦਾਂ ਹੀ ਖਾ ਗਿਆ, ਤੇ ਕਮਿਸ਼ਨ ਅਲੱਗ ਲਿਆ ਜੀ ਉਹਨੇ। ਇਹ ਹਾਲਾਤ ਅੱਜ ਕੱਲ੍ਹ ਗੱਡੀਆਂ ਦੇ ਬਣੇ ਹੋਏ ਆ, ਨਹੀਂ ਤਾਂ ਸਮੇਂ ਉਹ 15,000 ਭਾੜੇ 'ਚ ਜੁੜਨਾ ਸੀ ਸਾਡੇ ਕੋਲ। ਸਿਸਟਮ ਇਹ ਸਹੀ ਨਹੀਂ ਹੈਗਾ, ਕੋਈ ਹੈ ਨਹੀਂ ਇਹਨਾਂ ਵਿੱਚ ਸੁਣਵਾਈ। ਟਰਾਂਸਪੋਰਟਰ ਬਸ ਸਾਰੇ ਖਾਣ ਵਾਲੇ ਹੀ ਆ ਗੱਡੀਆਂ ਨੂੰ, ਜਿਹਦਾ ਜਿੰਨਾ ਦਾਅ ਲੱਗਦਾ ਉਹ ਲਾਈ ਤੁਰਿਆ ਜਾਂਦਾ ਆ। ਗੱਲ ਤਾਂ ਸਾਡੇ ਨਾਲ ਵੀ ਉਦੋਂ 205 ਦੀ ਹੋਈ ਸੀਗੀ, ਪੰਜਾਬੋਂ ਗੱਡੀ ਬੁਲਾਈ ਆ ਵੀ 205 ਰੁਪਏ ਲਾਊਂਗਾ, ਫਿਰ ਉੱਥੇ ਜਾ ਕੇ ਕਹਿੰਦਾ ਜੀ 14 ਚੱਕੀ ਦਾ 200 ਲੱਗਦਾ ਆ, ਤੇ ਪਰ ਜਿੱਦਾਂ 2-3 ਦਿਨ ਖੜਾ ਕੇ ਗੱਡੀ ਭਰੀ, ਫਿਰ 200 ਤੋਂ ਵੀ ਘਟਾ ਕੇ 190 195 ਰੁਪਏ ਲਾਇਆ ਜੀ। ਤੇ ਚਲੋ ਬਾਕੀ ਰੱਬ ਦੇਖਦਾ ਆ, ਕੋਈ ਟੈਨਸ਼ਨ ਨਹੀਂ, ਕਿਸੇ ਦਾ ਹੱਕ ਖਾਣਾ ਸਹੀ ਨਹੀਂ ਹੁੰਦਾ। ਬਟ ਕਹਿੰਦੇ ਨਹੀਂ ਆਪਾਂ ਸ਼ਾਮ ਦਾ ਟਾਈਮ ਆ, ਕਾਹਤੋਂ ਆਪਾਂ ਕਿਸੇ ਨੂੰ ਮਾੜਾ ਚੰਗਾ ਕਹਿਣਾ। ਠੀਕ ਆ, ਚਲੋ ਆਪਾਂ ਨੂੰ ਵਾਰਾ ਖਾ ਕੇ ਆਪਾਂ ਭਰ ਕੇ ਆ ਗਏ, ਬਟ ਸਹੀ ਨਹੀਂ ਹੈਗਾ ਸਿਸਟਮ ਇਹ। ਤੇ ਜਦੋਂ ਫੀਲ ਹੁੰਦਾ ਆ, ਪਤਾ ਲੱਗਦਾ ਆ, ਬਟ ਦੁੱਖ ਤਾਂ ਲੱਗਦਾ ਹੀ ਆ ਨਾ। ਬੈਲਟੀ ਆਪਾਂ ਨੂੰ ਬਣੀ ਹੋਈ ਆ ਇਹ 210 ਰੁਪਏ ਦੀ, ਪਰ ਆਪਾਂ ਨੂੰ ਮਿਲਿਆ 195 ਨਾਲ ਭਾੜਾ। ਚਲੋ ਠੀਕ ਹੈ ਜੀ, ਹੁਣ ਕਰਦੇ ਆ ਆਰਾਮ, ਬਹਿੰਦੇ ਆ, ਰੋਟੀ ਰੂਟੀ ਖਾ ਕੇ ਤੇ ਫਿਰ ਸਵੇਰੇ ਦੇਖਦੇ, ਤੁਹਾਨੂੰ ਦੱਸਦੇ ਆ, ਜੇ ਤਾਂ ਬਣ ਗਿਆ ਪ੍ਰੋਗਰਾਮ ਅੱਜ ਦਾ ਠੀਕ ਆ, ਨਹੀਂ ਤਾਂ ਫਿਰ ਕੱਲ੍ਹ ਹੋ ਜਾਊਗਾ ਹੱਲ ਆਪਣੀ ਗੱਡੀ ਦਾ ਕੋਈ ਨਾ ਕੋਈ। 6:30 ਹੋ ਗਏ ਆ ਜੀ, ਤੇ ਗੱਡੀ ਵਿੱਚ ਆਏ ਸੀ ਤੇ ਆਟਾ ਹੋ ਗਿਆ ਜੀ ਗੁੰਨ, ਤੇ ਲੱਗੇ ਆ ਪ੍ਰਸ਼ਾਦੇ ਬਣਾਉਣ ਹੁਣ। ਤੇ ਜਿੰਦਰ ਗਿਆ ਆ ਸਮਾਨ ਜਿਹਾ ਥੋੜ੍ਹਾ ਲੈਣ, ਕਹਿੰਦਾ ਭਾਜੀ ਦਹੀਂ ਦੂਹੀਂ ਲੈ ਆਈਏ, ਤੇ ਕਰਕੇ ਫਿਰ ਬਸ ਲੱਗੇ ਆ ਪ੍ਰਸ਼ਾਦੇ ਬਣਾਉਣ।
ਤੇ ਕਰਕੇ ਬਣਾ ਕੇ ਫਿਰ ਖਾ ਖੂ ਕੇ ਤੇ ਬਹਿੰਦੇ ਆ। ਹਜੇ ਤੱਕ ਤਾਂ ਕੋਈ ਆਰਡਰ ਦਾ ਬਣੀ ਨਹੀਂ ਗੱਲਬਾਤ ਹੈਗੀ, ਤੇ ਜੇ ਬਣਿਆ ਪ੍ਰੋਗਰਾਮ ਜਿੱਦਾਂ ਦਾ ਵੀ ਤਾਂ ਤੁਹਾਨੂੰ ਦੱਸਾਂਗੇ ਜ਼ਰੂਰ ਵੀ ਜੋ ਵੀ ਬਣਦਾ ਆ। ਫਿਲਹਾਲ ਰੋਟੀ ਲਾਉਂਦੇ ਆ, ਰੋਟੀ ਰੂਟੀ ਲਾ ਕੇ ਫਿਰ ਕਰਦੇ ਰਹਿੰਦੇ। ਰੋਟੀ ਰੂਟੀ ਖਾ ਕੇ ਬੈਠੇ ਸੀਗੇ ਤੇ ਬਾਹਰ ਘੁੰਮ ਘੁੰਮ ਕੇ ਆਏ ਆ ਹੁਣ। ਤੇ ਗੱਡੀ ਖੜੀ ਆ ਜੀ ਆਪਣੀ, ਤੇ ਪ੍ਰੋਗਰਾਮ ਪ੍ਰੋਗਰਾਮ ਤੇ ਹੁਣ ਅੱਜ ਕੋਈ ਨਹੀਂ ਬਣਿਆ ਹੈਗਾ। ਤੇ ਗੱਡੀ ਇੱਕ ਉਹ ਪਰਲੇ ਬੰਨੇ ਖੜੀ ਆ ਜੀ ਮਹਿੰਦਰਾ, ਇਹ ਗੱਡੀ ਲੱਗ ਗਈ ਹੈ ਜੀ ਟਾਟਾ ਵਾਸਤੇ, ਤਾਂ ਹੁਣ ਇੱਕ ਗੱਡੀ ਰਹਿ ਗਈ ਹੈ ਜੀ ਆਪਣੇ ਤੋਂ ਅੱਗੇ। ਬਾਕੀ ਦੇਖਦੇ ਆ ਹੁਣ, ਕੱਲ ਤੇ ਚੱਲ ਗਈ ਆ ਗੱਲ, ਤੇ ਕੱਲ ਨੂੰ ਕਦੇ ਬਣੂਗਾ ਪ੍ਰੋਗਰਾਮ ਜੋ ਵੀ ਹੈਗਾ ਆ। ਫਿਲਹਾਲ ਅੱਜ ਦਾ ਤਾਂ ਕੋਈ ਪ੍ਰੋਗਰਾਮ ਨਹੀਂ ਹੈਗਾ ਹੁਣ। ਤੇ ਬਸ ਲੱਗੇ ਆ ਹੁਣ ਸੌਣ ਆਪਾਂ। ਟਰਾਂਸਪੋਰਟ ਵਾਲਾ ਇੱਥੇ ਹੀ ਆ ਫਿਲਹਾਲ ਅਜੇ, ਤੇ ਉਹ ਵੀ ਦੱਸਦਾ, ਕਹਿੰਦਾ ਵੀ ਅੱਜ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ, ਵੀ ਹੁਣ ਕੱਲ ਤੇ ਗੱਲ ਚੱਲ ਗਈ ਹੈ, ਕੱਲ ਨੂੰ ਦੇਖਾਂਗੇ। ਤੇ ਚਲੋ ਬੈਠੇ ਆ ਹੁਣ ਆਪਾਂ, ਤੇ ਇਹ ਬਲੌਗ ਦਾ ਹੁਣ ਆਪਾਂ ਇੱਥੇ ਹੀ ਐਂਡ ਕਰਦੇ ਆ, ਤੇ ਤੁਹਾਨੂੰ ਦਿਖਾਵਾਂਗੇ ਹੁਣ ਜਦੋਂ ਆਪਣੀ ਲੋਡਿੰਗ ਕਨਫਰਮ ਹੋਈ ਫਿਰ ਨੈਕਸਟ ਬਲੌਗ, ਕਿੱਥੇ ਦੀ ਆਪਾਂ ਲੋਡਿੰਗ ਕਰਦੇ ਆ, ਕੀ ਹਿਸਾਬ ਕਿਤਾਬ ਆ। ਤੇ ਸਾਰਿਆਂ ਨੂੰ ਗੁੱਡ ਨਾਈਟ ਆ ਜੀ, ਸਤਿ ਸ਼੍ਰੀ ਅਕਾਲ ਆ। ਤੇ ਜੇ ਵੀਡੀਓ ਵਧੀਆ ਲੱਗੇ, Like, Share, ਕਮੈਂਟ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਵੀ ਜ਼ਰੂਰ Subscribe ਕਰਿਓ, ਤਾਂ ਜੋ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਉਂਦੇ ਰਹਿਣ ਤੇ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਤੇ ਆਪਣਾ ਸਫ਼ਰ ਦਿਖਾਈਏ ਵੀ ਕਿੱਦਾਂ ਆਪਾਂ ਚੱਲਦੇ ਆਂ, ਕਿੱਧਰ ਨੂੰ ਚੱਲਦੇ ਆਂ, ਕੀ ਸਿਸਟਮ ਆ। ਚਲੋ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ ਜੀ।